महादेव भंडार भरेंगे।
महादेव भंडार भरेंगे।
महादेव देव और देवन में महादेव है, माइयो में माई योजन में हनुमान है, ताकत में हनुमान
भंडार भरेंगे। बड़े पार्वती है। बड़े बड़े हैं।
ਲੋਕਾਂ 'ਚ ਬਹੁਤ ਉਤਸ਼ਾਹ ਹੈ। ਲੋਕੀ ਗੱਜ ਵੱਜ ਕੇ, ਸੱਜ ਕੇ ਭੋਲੇ ਬਾਬਾ ਦੀ ਬਰਾਤ 'ਚ ਸ਼ਾਮਲ ਹੋ ਰਹੇ ਆ ਔਰ ਇਹ ਦੁਨੀਆ ਲਈ ਬਹੁਤ ਵਧੀਆ ਸੰਦੇਸ਼ ਹੈ।
ਜੀ, ਪੂਰੇ ਗੱਜ ਵੱਜ ਕੇ ਪੂਰਾ ਫਾਗਣ ਦਾ ਮਹੀਨਾ ਸ਼ੁਰੂ ਹੁੰਦੇ ਹੀ ਭੋਲੇਨਾਥ ਦੇ ਭਗਤ ਜਿੰਨੇ ਵੀ ਹੁੰਦੇ, ਬਰਾਤੀ ਸਭੀ ਗੱਜ ਵੱਜ ਕੇ ਤਿਆਰ ਹੋ ਜਾਂਦੇ हैं।
ਪ੍ਰਸ਼ਾਦ ਲਗਾਇਆ ਜਾ ਰਿਹਾ ਵਾ ਭੋਲੇ ਬਾਬਾ ਲਈ। ਉਹ ਉਹ ਸਾਨੂੰ ਆਸ਼ੀਰਵਾਦ ਦੇਣ ਔਰ ਕੋਈ ਭੁੱਲਾਂ ਚੁੱਕਾਂ ਜਿਹੜੀਆਂ ਮਾਫ ਕਰਨ। ਹਰ ਹਰ ਮਹਾਦੇਵ।
हमारा जो स्वरूप है, ये शिव की ही गाथा गाते हैं। आदि अनादि से लेकर सतयुग, त्रेता, द्वापर, कलयुग, ये चारों युगों की गल्लां का वृत्तांत करते हैं।
ਦੁਕਾਨਦਾਰਾਂ ਦਾ ਛੱਡੋ, ਅ- ਸਾਰੇ ਪੰਜਾਬ, ਸਾਰੇ ਭਾਰਤ ਦੇ ਵਿੱਚ ਲੋਕਾਂ 'ਚ ਬਹੁਤ ਉਤਸ਼ਾਹ ਹੈ ਵੀ ਭੋਲੇ ਬਾਬਾ ਦਾ ਐਡਾ ਬੜਾ ਤਿਉਹਾਰ, ਸਾਡੇ ਭਾਰਤ ਦਾ ਐਡਾ ਬੜਾ ਤਿਉਹਾਰ ਆ ਰਿਹਾ ਵਾ।
बारात से लेकर तो जैसे कि बारात में सभी गज बज के तैयार होते हैं, ऐसे ही सतयुग के अंदर तैंतीस करोड़ देवी देवता भगवान शंकर की बारात में विराजमान हुए थे।
ਮਹਾਦੇਵ ਸਭ ਦਾ ਭਲਾ ਕਰੇ।
ਉਹਨਾਂ ਅੱਗੇ ਝੋਲੀ ਅੱਡਣੀ ਨਹੀਂ ਪੈਂਦੀ, ਕੁਝ ਕਹਿਣਾ ਨਹੀਂ ਪੈਂਦਾ, ਮੱਥਾ ਟੇਕਣਾ ਨਹੀਂ ਪੈਂਦਾ, ਦਿਲਾਂ ਦੀਆਂ ਜਾਣਦੇ ਨੇ, ਮਿੰਟਾਂ ਸਕਿੰਟਾਂ ਵਿੱਚ ਝੋਲੀਆਂ ਭਰ ਦਿੰਦੇ ਨੇ।
ਜਿਹੜੀ ਸਜਾਵਟ ਹੈ ਜੀ, ਉਹ ਸਜਾਵਟ ਐਕਸਟਰਾ ਆਰਡੀਨਰੀ ਹੁੰਦੀ ਹੈ। ਜਿਹੜੀ ਇਹਦੀ ਸਜਾਵਟ ਹੈ ਨਾ, ਉਹ ਕਰਨ ਦੇ ਲਈ ਇੱਕ ਬਰਨਾ
ਦੇਖ ਲਓ, ਰੱਥ ਯਾਤਰਾ ਅਜੇ ਸ਼ੁਰੂ ਨਹੀਂ ਹੋਈ, ਪਰ ਸਾਡੇ ਹਰ ਇੱਕ ਦੁਕਾਨਦਾਰ ਨੂੰ ਸਵੇਰ ਦਾ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਏ ਲਗਾ ਪਹਿਲਾਂ ਹੀ ਲੱਗ ਚੁੱਕਾ। ਪਹਿਲੇ ਹੀ ਭੋਲੇਨਾਥ ਜੀ ਨੇ ਝੋਲੀਆਂ ਭਰਤੀਆਂ ਨੇ। ਸਾਲ 'ਚ ਦਸ ਦਿਨ ਕਿਉਂ ਨਹੀਂ ਆਉਂਦੇ ਇਹ? ਸਾਲ 'ਚ ਵੀਹ ਦਿਨ ਕਿਉਂ ਨਹੀਂ ਆਉਂਦੇ ਭੋਲੇਨਾਥ ਜੀ ਦੇ? ਮਜ਼ਾ ਜੀ ਮਜ਼ਾ।
ਉਹ ਸਾਰਿਆਂ ਦੇ ਹੀ ਭੋਲੇਨਾਥ ਨੇ। ਉਹ ਭੋਲੇਨਾਥ ਨੂੰ ਭੋਲਾ ਐਸੇ ਕਰਕੇ ਕਹਿੰਦਾ ਹੈ ਕਿ ਉਹ ਬਿਨਾਂ ਮੰਗੇ ਸਭ ਕੁਝ ਦੇ ਦਿੰਦਾ। ਥੋੜਾ ਜਿਹਾ ਟਾਈਮ ਦੇ ਹੀ ਦੇ ਸਕਦੇ ਤੇ ਅਸੀਂ ਕਾਹਦੇ ਜੀਵਨ ਜੀਈਏ ਨੇ? ਉਹਦਾ ਜੀਵਨ ਹੀ ਇਸੇ ਕਰਕੇ ਮਿਲਿਆ ਕਿ ਆਪਾਂ ਉਹਦੀ ਸੇਵਾ ਕਰੀਏ ਔਰ ਉਹਦੀ ਸੇਵਾ ਦਾ ਫਲ ਪਾਈਏ। ਉਹਦਾ ਫਲ ਹਮੇਸ਼ਾ ਮਿਲਦਾ ਹੈ।
ਹੋ ਸਕਿਆ ਜਦ ਤੱਕ ਸਾਹ ਵਿੱਚ ਚੱਲ ਰਹੇ ਆ, ਸਰੀਰ ਵਿੱਚ ਜਾਨ ਹੈਗੀ ਆ, ਤਦ ਤੱਕ ਇਦਾਂ ਹੀ ਚੱਲੇਗਾ।
ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਜਿਹੜੇ ਚੌਂਕ ਨੇ, ਗਲੀਆਂ ਨੇ, ਮੇਨ ਸੜਕਾਂ ਨੇ, ਉਹ ਸਜਾਈਆਂ ਗਈਆਂ ਨੇ। ਖਾਸ ਕਰ ਕ੍ਰੇਨ ਦੇ ਨਾਲ ਛੱਪਨ ਭੋਗ ਦਾ ਵੀ ਇੰਤਜ਼ਾਮ ਕੀਤਾ ਗਿਆ। ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਚੌਂਕਾਂ ਦੇ ਵਿੱਚ ਕਰੇਨਾਂ ਜਿਹੜੀਆਂ ਨੇ ਲਗਾਈਆਂ ਗਈਆਂ ਨੇ। ਇਹਨਾਂ ਕਰੇਨਾਂ ਦੀ ਮਦਦ ਦੇ ਨਾਲ ਉੱਪਰ ਜਿਸ ਤਰ੍ਹਾਂ ਹੀ ਰਥ ਯਾਤਰਾ ਆਏਗੀ, ਛੱਪਨ ਭੋਗ ਜਿਹੜਾ ਹੈ ਉਹ ਲਗਾਇਆ ਜਾਏਗਾ। ਇਹ ਤਿਆਰੀਆਂ ਜਿਹੜੀਆਂ ਨੇ ਹਰ ਪਾਸੇ ਤੁਹਾਨੂੰ ਦਿਖਾਈ ਦੇਣਗੀਆਂ ਔਰ ਭੋਲੇਨਾਥ ਦੀ, ਮਹਾਦੇਵ ਦੀ ਸ਼ਿਵਰਾਤਰੀ ਦੇ ਪਰਵ ਦੇ ਮੌਕੇ ਪੂਰਾ ਸ਼ਹਿਰ ਉਹਨਾਂ ਦੀ ਬਰਾਤ ਦੇ ਵਿੱਚ ਸ਼ਾਮਿਲ ਹੋਣ ਲਈ ਤਿਆਰ ਹੈ, ਖੁਸ਼ੀਆਂ ਮਨਾਉਣ ਲਈ ਤਿਆਰ ਹੈ, ਉਤਸ਼ਾਹਿਤ ਹੈ ਔਰ ਇਹ ਉਤਸ਼ਾਹ ਜਿਹੜਾ ਹੈ, ਇਹਨਾਂ ਤਿਆਰੀਆਂ ਦੇ ਵਿੱਚ ਝਲਕ ਰਿਹਾ ਹੈ, ਕਿਉਂਕਿ ਪੰਦਰਾਂ ਫਰਵਰੀ ਨੂੰ ਮਹਾ ਸ਼ਿਵਰਾਤਰੀ ਦਾ ਪਰਵ ਹੈ। ਉਹਦੇ ਲਈ ਲਾਈਟਾਂ ਦਾ ਵੀ ਪ੍ਰਬੰਧ ਜਿਹੜਾ ਹਰ ਪਾਸੇ ਕੀਤਾ ਗਿਆ ਹੈ। ਲੜੀਆਂ ਲਗਾਈਆਂ ਗਈਆਂ, ਝੰਡੀਆਂ ਲਗਾਈਆਂ ਗਈਆਂ, ਲਾਈਟਾਂ ਲਗਾਈਆਂ ਗਈਆਂ ਨੇ ਔਰ ਕਿਸ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਗੱਲਬਾਤ ਕਰ ਲੈਂਦੇ ਆ ਲੋਕਾਂ ਦੇ ਨਾਲ ਕਿ ਕਿਸ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ। ਵੀਰੇ ਜੀ, ਭੋਲੇ ਬਾਬਾ ਦੀ ਤਿਆਰੀਆਂ ਕਿਸ ਤਰ੍ਹਾਂ ਚੱਲ ਰਹੀਆਂ, ਬਰਾਤ 'ਚ ਕਿੱਦਾਂ ਸ਼ਾਮਿਲ ਹੋਣਾ?
ਲੋਕਾਂ 'ਚ ਬਹੁਤ ਉਤਸ਼ਾਹ ਹੈ, ਲੋਕੀ ਗੱਜ ਵੱਜ ਕੇ ਸੱਜ ਕੇ ਭੋਲੇ ਬਾਬਾ ਦੀ ਬਰਾਤ 'ਚ ਸ਼ਾਮਲ ਹੋ ਰਹੇ ਆ ਔਰ ਇਹ ਦੁਨੀਆ ਲਈ ਬਹੁਤ ਵਧੀਆ ਸੰਦੇਸ਼ ਹੈ ਵੀ ਮੇਰੇ ਭੋਲੇ ਬਾਬਾ ਅੱਜ ਸੱਜ ਕੇ ਤਿੰਨ ਚਾਰ ਪੰਜ ਦਿਨ ਹੋ ਗਏ ਲਗਾਤਾਰ ਉਹਨਾਂ ਦੀ ਸ਼ੋਭਾ ਯਾਤਰਾ ਨਿਕਲ ਰਹੀਆਂ ਵਾ। ਅੱਜ ਉਹਨਾਂ ਦੀ ਮਹਾ ਸ਼ਿਵਰਾਤਰੀ ਮਹੋਤਸਵ ਕਮੇਟੀ ਵੱਲੋਂ ਸ਼ੋਭਾ ਯਾਤਰਾ ਨਿਕਲ ਰਹੀ ਹੈ। ਇੱਥੇ ਘੰਟ ਪਰਿਵਾਰ ਵੱਲੋਂ ਵਾਲ ਵੱਲੋਂ ਛੱਪਨ ਭੋਗ ਦਾ ਪ੍ਰਸ਼ਾਦ ਲਗਾਇਆ ਜਾ ਰਿਹਾ ਵਾ ਭੋਲੇ ਬਾਬਾ ਲਈ। ਉਹ ਉਹ ਸਾਨੂੰ ਆਸ਼ੀਰਵਾਦ ਦੇਣ ਔਰ ਕੋਈ ਭੁੱਲਾਂ ਚੁੱਕਾਂ ਜਿਹੜੀਆਂ ਮਾਫ ਕਰਨ। ਹਰ ਹਰ ਮਹਾਦੇਵ।
ਅੱਛਾ, ਛੱਪਨ ਭੋਗ ਦਾ ਇੱਥੇ ਸਪੈਸ਼ਲ ਪੋਸਟਰ ਵੀ ਲਗਾਇਆ ਗਿਆ ਹੈਗਾ ਔਰ ਇਹ ਕ੍ਰੇਨ ਨਾਲ ਵੀ, ਇਹ ਕਿਸ ਤਰ੍ਹਾਂ ਲਗਾਇਆ ਜਾਏਗਾ ਜਦੋਂ ਯਾਤਰਾ ਆਏਗੀ?
ਜਦੋਂ ਭੋਲੇ ਬਾਬਾ ਦਾ ਮੇਰੇ ਭੋਲੇ ਬਾਬਾ ਦਾ ਚਾਂਦੀ ਦਾ ਜਦੋਂ ਰੱਥ ਆਏਗਾ, ਉਦੋਂ ਬਾਬਾ ਜੀ ਨੂੰ ਛੱਪਨ ਭੋਗ ਅਰਪਿਤ ਕੀਤੇ ਜਾਣਗੇ ਔਰ ਸਟੇਜ ਦੇ ਉੱਤੇ ਕੁਮਾਰ ਸੰਜੀਵ ਜੀ ਗਾਇਕ ਲੱਗ ਰਹੇ ਹੈਗੇ ਆ, ਉਹ ਭੋਲੇ ਬਾਬਾ ਦਾ ਗੁਣਗਾਨ ਕਰਨਗੇ।
ਬਿਲਕੁਲ।
ਹੂੰ।
ਅੱਛਾ, ਗੁਣਗਾਨ ਤਾਂ ਹੋਏਗਾ, ਸ਼ਹਿਰ ਦੇ ਵਿੱਚ ਦੁਕਾਨਦਾਰਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ?
ਲੋ ਦੁਕਾਨਦਾਰਾਂ ਦਾ ਛੱਡੋ, ਸਾਰੇ ਪੰਜਾਬ, ਸਾਰੇ ਭਾਰਤ ਦੇ ਵਿੱਚ ਲੋਕਾਂ 'ਚ ਬਹੁਤ ਉਤਸ਼ਾਹ ਹੈ ਵੀ ਭੋਲੇ ਬਾਬਾ ਦਾ ਐਡਾ ਬੜਾ ਤਿਉਹਾਰ, ਸਾਡੇ ਭਾਰਤ ਦਾ ਐਡਾ ਬੜਾ ਤਿਉਹਾਰ ਆ ਰਿਹਾ ਵਾ। ਲੋਕਾਂ 'ਚ ਬਹੁਤ ਉਤਸ਼ਾਹ ਹੈ, ਲੋਕਾਂ 'ਚ ਬਹੁਤ ਖੁਸ਼ੀ ਦੀ ਲਹਿਰ ਹੈ।
ਆਪਣੇ ਵੱਲੋਂ ਕੋਈ ਖਾਸ ਤਿਆਰੀਆਂ?
ਬਸ ਮੇਰੇ ਭੋਲੇ ਬਾਬਾ ਦਾ ਆਸ਼ੀਰਵਾਦ ਹੈ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਬਿਲਕੁਲ, ਹਰ ਹਰ ਮਹਾਦੇਵ ਦੇ ਜੈਕਾਰੇ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਮਹਾਦੇਵ ਸਭ ਦਾ ਭਲਾ ਕਰੇ।
ਬਿਲਕੁਲ, ਮਹਾਦੇਵ ਸਭ ਦਾ ਭਲਾ ਕਰੇ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਤਿਆਰੀਆਂ ਪੂਰੇ ਸ਼ਹਿਰ ਦੇ ਵਿੱਚ, ਲੜੀਆਂ ਸੇਵਾ ਜੀ ਆ ਦੇਖੋ, ਲੜੀਆਂ ਜਿਹੜੀਆਂ ਨੇ, ਲਾਈਟਿੰਗ ਜਿਹੜੀ ਹੈ ਉਹ, ਝੰਡੀਆਂ, ਬੈਨਰ, ਪੋਸਟਰ ਇਹ ਦਿਖਾ ਦਿਓ। ਬਾਜ਼ਾਰ ਦੇ ਦੁਕਾਨਦਾਰਾਂ ਦੇ ਵਿੱਚ ਵੀ ਖਾਸਾ ਉਤਸ਼ਾਹ ਹੈ, ਕਿਉਂਕਿ ਭੋਲੇ ਬਾਬਾ ਦੀ ਬਰਾਤ ਦੇ ਵਿੱਚ ਹਰ ਕੋਈ ਸ਼ਾਮਿਲ ਹੋਣਾ ਚਾਹੁੰਦਾ ਹੈ। ਇਹ ਲੜੀਆਂ ਜਿਹੜੀਆਂ ਲਗਾਈਆਂ ਗਈਆਂ ਨੇ, ਦੱਸ ਦਈਏ ਹਰ ਸੜਕ ਦੇ ਉੱਤੇ ਤੁਹਾਨੂੰ ਇਸ ਤਰ੍ਹਾਂ ਦੀ ਲਾਈਟਿੰਗ, ਲੜੀਆਂ ਜਿਹੜੀਆਂ ਨੇ ਉਹ ਦਿਖਾਈ ਦੇਣਗੀਆਂ, ਕਿਉਂਕਿ ਹਰ ਕੋਈ ਭੋਲੇ ਬਾਬਾ ਦੀ ਮਹਾ ਪਰਵ ਦੀਆਂ ਤਿਆਰੀਆਂ ਕਰਦਾ ਹੋਇਆ ਨਜ਼ਰ ਆ ਰਿਹਾ। ਦੁਕਾਨਦਾਰ ਵੀ ਖਾਸੇ ਉਤਸ਼ਾਹਿਤ ਹੈ, ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਪੂਰੀਆਂ ਤਿਆਰੀਆਂ ਚੱਲ ਰਹੀਆਂ ਭੋਲੇ ਬਾਬਾ ਦੇ ਸਵਾਗਤ ਲਈ?
ਪੂਰੀਆਂ ਪੂਰੀਆਂ ਜੀ, ਜੀ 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 ਪੂਰੇ ਪੂਰੀ ਪੂਰੀਆਂ।
ਕੀ ਕੀ ਤਿਆਰੀ ਚੱਲ ਰਹੀ ਹੈ ਇੱਥੇ?
ਸਟੇਜ ਵਗੈਰਾ ਲੱਗੇ ਆ ਜੀ, ਆਪਣਾ ਲੇਡੀ ਸਾਹਿਬ ਆ ਹੋ ਰਹੇ ਆ, ਆਪਣਾ ਡੀਜੇ ਵਗੈਰਾ ਲੱਗੇ ਆ, ਲੰਗਰ ਵਗੈਰਾ ਲੱਗਣੇ ਆ ਜੀ ਅਟੂਟ।
ਬਿਲਕੁਲ ਅਟੁੱਟ।
ਬਹੁਤ ਵਧੀਆ।
ਅੱਛਾ, ਛੱਪਨ ਭੋਗ ਦੀ ਵੀ ਤਿਆਰੀ ਜਿਹੜੀ ਹੈ ਕੀਤੀ ਗਈ ਹੈ?
ਜੀ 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 ਕੀਤੀ ਗਈ ਹੈ ਜੀ, ਕੀਤੀ ਗਈ ਹੈ, ਜ਼ਰੂਰ ਕੀਤੀ ਗਈ ਹੈ। ਭੋਲੇਨਾਥ ਦੀ ਸਵਾਰੀ ਆਣੀ, ਉਹਨਾਂ ਵਾਸਤੇ ਛੱਪਨ ਭੋਗ ਦੀਆਂ ਵੀ ਤਿਆਰੀਆਂ ਕੀਤੀਆਂ ਗਈਆਂ ਜੀ ਪੂਰੀਆਂ ਗੱਜ ਵੱਜ ਕੇ।
ਛੱਪਨ ਭੋਗ ਦੇ ਨਾਲ ਸਵਾਗਤ ਕੀਤਾ ਜਾਏਗਾ ਭੋਲੇ ਬਾਬਾ ਦਾ, ਚਾਂਦੀ ਦਾ ਰੱਥ ਹੋਏਗਾ। ਔਰ ਇੱਧਰ ਵੀ ਤੁਹਾਨੂੰ ਸਾਰੇ ਪਾਸੇ ਦਿਖਾ ਰਹੇ ਹਾਂ ਕਿ ਕੀ ਕੀ ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਜੀ ਜੀ ਵੀਰੇ ਜੀ।
ਸਰ, ਅਸੀਂ ਵੀ ਤਿਆਰੀਆਂ ਪੂਰੀਆਂ ਕੀਤੀਆਂ, ਤੁਸੀਂ ਛੱਡੋ ਮਾਈਕ, ਅਸੀਂ ਗੱਲ ਕਰਨੀ ਹੈ।
ਜੀ।
ਸਾਲ ਵਿੱਚ ਇੱਕ ਦਿਨ ਆਂਦਾ, ਕਿਹਦਾ ਦਿਨ ਆਂਦਾ? ਭੋਲੇਨਾਥ ਜੀ ਦਾ ਦਿਨ ਆਂਦਾ। ਉਹ ਹਿੰਦੂਆਂ ਦੇ ਸਾਡੇ ਇਸ਼ਟ ਦੇਵਤਾ ਜੀ ਸਭ ਤੋਂ ਉੱਪਰ ਨੇ। ਕਾਰਨ ਉਹਨਾਂ ਅੱਗੇ ਝੋਲੀ ਅੱਡਣੀ ਨਹੀਂ ਪੈਂਦੀ, ਕੁਝ ਕਹਿਣਾ ਨਹੀਂ ਪੈਂਦਾ, ਮੱਥਾ ਟੇਕਣਾ ਨਹੀਂ ਪੈਂਦਾ, ਦਿਲਾਂ ਦੀਆਂ ਜਾਣਦੇ ਨੇ, ਮਿੰਟਾਂ ਸਕਿੰਟਾਂ ਵਿੱਚ ਝੋਲੀਆਂ ਭਰ ਦਿੰਦੇ ਨੇ। ਕੱਲ ਇੱਥੇ ਪ੍ਰੋਪਰ ਤਰੀਕੇ ਨਾਲ ਪਹਿਲਾਂ ਭੋਲੇਨਾਥ ਜੀ ਦਾ ਭੰਗ ਦਾ ਲੰਗਰ ਲੱਗੇਗਾ, ਘੋਟਾ ਲੱਗੇਗਾ, ਫਿਰ ਸੈਂਡਵਿਚ ਵਗੈਰਾ ਲੱਗਣਗੇ, ਡੀਜੇ ਲੱਗਣਗੇ।
ਅੱਛਾ,
ਆਹ ਦੁਕਾਨ ਦਿਖਾ ਦਿਓ ਤੁਸੀਂ, ਹਰ ਸਾਲ ਇਦਾਂ ਹੁੰਦਾ।
ਹਾਂ
ਤੇ ਹੋ ਸਕਿਆ ਜਦ ਤੱਕ ਸਾਹ ਵਿੱਚ ਚੱਲ ਰਹੇ ਆ, ਸਰੀਰ ਵਿੱਚ ਜਾਨ ਹੈਗੀ ਆ, ਤਦ ਤੱਕ ਇਦਾਂ ਹੀ ਚੱਲੇਗਾ।
ਬਿਲਕੁਲ।
ਹੋਰ
ਭੋਲੇ ਬਾਬਾ ਦਾ ਵੈਸੇ ਹੀ ਬਹੁਤ ਭੋਲੇ ਹੈ, ਉਹਨਾਂ ਨੂੰ ਤਾਂ ਸਿਰਫ ਸ਼ਰਧਾ ਨਾਲ ਯਾਦ ਕਰ ਲਓ ਬਹੁਤ ਹੁੰਦਾ, ਪਰ ਬਾਜ਼ਾਰ ਕਿੰਨਾ ਕੁ ਉਤਸ਼ਾਹਿਤ ਹੈ?
ਓ ਵੈਲ ਸਰ, ਇਹ ਕੁਐਸਚਨ ਤੁਸੀਂ ਪੁੱਛਿਆ, ਇਹਦਾ ਆਨਸਰ ਪਤਾ ਕੀ ਹੈ? ਮਿੰਟਾਂ 'ਚ ਦੇਣ ਵਾਲਾ ਕਿ ਖੁਸ਼ ਹੋਇਆ ਪਿਆ ਬਾਜ਼ਾਰ ਕਿ ਸਾਲ 'ਚ ਇੱਕ ਦਿਨ ਕਿਉਂ ਆਂਦਾ ਇਹਦਾ, ਸਾਲ 'ਚ ਦਸ ਦਿਨ ਕਿਉਂ ਨਹੀਂ ਆਂਦੇ, ਇਹ ਸਾਲ 'ਚ ਵੀਹ ਦਿਨ ਕਿਉਂ ਨਹੀਂ ਆਂਦੇ ਭੋਲੇਨਾਥ ਜੀ ਦੇ। ਮਜ਼ਾ ਜੀ ਮਜ਼ਾ, ਪੂਰਾ ਬਾਜ਼ਾਰ। ਅੱਜ ਤੁਸੀਂ ਦੇਖ ਲੈਣਾ ਇੱਕ ਯਾਤਰਾ ਤੇ ਕੱਲ ਦੇਖਣਾ ਇਸ ਤੋਂ ਵੀ ਵੱਡੀ ਵਾਲੀ ਆ ਸਰ। ਮਜ਼ਾ ਮਜ਼ਾ ਪੂਰਾ ਭਰਪੂਰ।
ਬਿਲਕੁਲ। ਅੱਛਾ, ਦੁਕਾਨਦਾਰ ਕਿਤੇ ਇਸ ਤਰ੍ਹਾਂ ਤਾਂ ਨਹੀਂ ਕਿ ਕੁਝ ਥੋੜਾ ਜਿਹਾ ਹੋ ਜਾਂਦਾ ਕਿ ਰਥ ਯਾਤਰਾ ਆਣੀ ਹੈ, ਗ੍ਰਾਹਕ ਨਹੀਂ ਆਣਗੇ, ਦੁਕਾਨਾਂ 'ਚ ਗ੍ਰਾਹਕੀ ਘੱਟ ਹੋਏਗੀ?
ਨਾ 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 ਨਾ, ਬਿਲਕੁਲ ਨਹੀਂ। ਕਾਰਨ ਕਾਰਨ ਕੀ ਹੈ?
ਹਾਂ, ਦੇਣ ਵਾਲਾ ਰੂਪ
ਉਹਨਾਂ ਨੇ ਮਿੰਟਾਂ 'ਚ, ਹੁਣ ਸਾਨੂੰ ਦੇਖ ਲਓ, ਰੱਥ ਯਾਤਰਾ ਅਜੇ ਸ਼ੁਰੂ ਨਹੀਂ ਹੋਈ, ਪਰ ਸਾਡੇ ਹਰ ਇੱਕ ਦੁਕਾਨਦਾਰ ਨੂੰ ਸਵੇਰ ਦਾ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਏ ਲਗਾ ਪਹਿਲਾਂ ਹੀ ਲੱਗ ਚੁੱਕਾ। ਪਹਿਲਾਂ ਹੀ ਭੋਲੇਨਾਥ ਜੀ ਨੇ ਝੋਲੀਆਂ ਭਰਤੀਆਂ ਨੇ। ਉਹ ਕਹਿੰਦੇ ਜਦੋਂ ਹੁਣ ਸਾਡੀ ਯਾਤਰਾ ਚੱਲਣੀ ਹੈ ਤੇ ਤੁਸੀਂ ਆਰਾਮ ਨਾਲ ਨੱਚਣਾ ਤੇ ਭੰਗੜੇ ਪਾਣੇ ਆ, ਜੇਬਾਂ ਤੁਹਾਡੀਆਂ ਫੁੱਲ ਕਰਤੀਆਂ ਨੇ। ਬੰਮ ਬੰਮ ਭੋਲੇ, ਬੰਮ ਬੰਮ ਭੋਲੇ।
ਭੋਲੇ। ਬਿਲਕੁਲ, ਭੋਲੇ ਨੇ ਸਭ ਦੀਆਂ ਝੋਲੀਆਂ ਪਹਿਲਾਂ ਹੀ ਭਰ ਦਿੱਤੀਆਂ ਨੇ, ਇਸੀ ਕਰਕੇ ਦੁਕਾਨਦਾਰ ਵੀ ਖੁਸ਼ ਨੇ। ਔਰ ਬਾਜ਼ਾਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਖੁਸ਼ੀ ਦੀ ਲਹਿਰ ਹੈ। ਪੂਰਾ ਬਾਜ਼ਾਰ ਭੋਲੇ ਬਾਬਾ ਦੇ ਸਵਾਗਤ ਦੀਆਂ ਤਿਆਰੀਆਂ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਭੋਲੇ ਦੀ ਤਿਆਰੀ ਜਿਹੜੀ ਹੈ ਚੱਲ ਰਹੀ ਹੈ। ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਹਾਂ। ਹਰ ਹਰ ਮਹਾਦੇਵ ਜੀ।
ਹਰ ਹਰ ਮਹਾਦੇਵ ਜੀ।
ਭੋਲੇ ਬਾਬਾ ਦੇ ਆਉਣ ਦੀ ਤਿਆਰੀ ਹੋ ਰਹੀ ਹੈ, ਸਵਾਗਤ ਲਈ ਤਿਆਰ ਹੋ?
ਹਾਂਜੀ, ਬਿਲਕੁਲ ਤਿਆਰ ਆ ਜੀ। ਅਸੀਂ ਇੱਥੇ ਲੱਡੂਆਂ ਦਾ ਲੰਗਰ ਲਗਾਵਾਂਗੇ।
ਅੱਛਾ।
ਜਦੋਂ ਇੱਥੋਂ ਸ਼ੋਭਾ ਯਾਤਰਾ ਲੰਘੇਗੀ, ਉਸ ਤੋਂ ਪਹਿਲਾਂ ਅਸੀਂ ਇੱਥੇ ਲੱਡੂਆਂ ਦਾ ਲੰਗਰ ਲਗਾਵਾਂਗੇ ਔਰ ਭੋਲੇ ਯਾਤਰਾ ਦੀ ਸਵਾਗਤ ਕਰਾਂਗੇ, ਧੂਮਧਾਮ ਨਾਲ ਸਵਾਗਤ ਕਰਾਂਗੇ, ਕਿਉਂਕਿ ਭੋਲੇਨਾਥ ਜਿਹੜੇ ਨੇ ਉਹ ਸਾਰਿਆਂ ਦੇ ਹੀ ਭੋਲੇਨਾਥ ਨੇ।
ਹਾਂ, ਹੂੰ,
ਉਹ ਭੋਲੇਨਾਥ ਨੂੰ ਭੋਲਾ ਐਸੇ ਕਰਕੇ ਕਹਿੰਦਾ ਕਿ ਉਹ ਬਿਨਾਂ ਮੰਗੇ ਸਭ ਕੁਝ ਦੇ ਦਿੰਦਾ।
ਉਹਨੇ ਆਪਣਾ ਸਭ ਕੁਝ ਯਾਨੀ ਕਿ ਬਿਨਾਂ ਮੰਗਿਓ ਦੇ ਦਿੰਦਾ ਔਰ ਸਭ ਜਾਨੀ ਜਾਨ ਹੈ ਔਰ ਉਹਦੀ ਕਿਰਪਾ ਦੇ ਨਾਲ ਹੀ ਸਾਰੇ ਕੰਮ।
ਬਿਲਕੁਲ, ਉਹਦੀ ਕਿਰਪਾ ਨਾਲ ਹੀ ਸਾਰੇ ਕੰਮ ਹੋਣੇ ਆ। ਮੈਂ ਦੁਕਾਨਦਾਰਾਂ ਨਾਲ ਵੀ ਗੱਲ ਕਰ ਰਿਹਾ ਹੈਗਾ, ਉਹ ਕਹਿੰਦੇ ਕਿ ਕੋਈ ਫਰਕ ਨਹੀਂ ਪੈਂਦਾ ਗ੍ਰਾਹਕ ਆਂਦੇ ਨਹੀਂ ਆਂਦੇ, ਬਾਬਾ ਨੇ ਪਹਿਲਾਂ ਹੀ ਝੋਲੀ ਭਰਤੀ ਹੈ।
ਬਿਲਕੁਲ ਠੀਕ ਗੱਲ ਹੈ ਜੀ, ਕਿਉਂਕਿ ਉਹਦੀ ਦਇਆ ਨਾਲ ਹੀ ਸਾਰੇ ਕੰਮ ਹੋ ਰਹੇ ਆ ਜੀ। ਜੇ ਅਸੀਂ ਉਹਦੀ ਦਇਆ ਦੇ ਲਈ ਇੱਕ ਦੋ ਦਿਨ ਥੋੜਾ ਜਿਹਾ ਟਾਈਮ ਦੇ ਹੀ ਦੇ ਸਕਦੇ, ਤਾਂ ਅਸੀਂ ਕਾਹਦੇ ਜੀਵਨ ਜੀਵੀਏ ਨੇ? ਉਹਦਾ ਜੀਵਨ ਹੀ ਇਸੇ ਕਰਕੇ ਮਿਲਿਆ ਕਿ ਆਪਾਂ ਉਹਦੀ ਸੇਵਾ ਕਰੀਏ ਔਰ ਉਹਦੀ ਸੇਵਾ ਦਾ ਫਲ ਪਾਈਏ। ਉਹਦਾ ਫਲ ਹਮੇਸ਼ਾ ਮਿਲਦਾ ਹੈ। ਇਹ ਤੇ ਕੋਈ ਦਇਆ ਦੀ ਦ੍ਰਿਸ਼ਟੀ ਹਰ ਵਕਤ ਰਹਿੰਦੀ।
ਬਿਲਕੁਲ। ਅੱਛਾ, ਅਪ ਇੱਥੇ ਛੱਪਨ ਭੋਗ ਲਗਾਉਣ ਦੀ ਵੀ ਤਿਆਰੀ ਕੀਤੀ ਗਈ ਹੈ, ਕ੍ਰੇਨ ਲਿਆਂਦੀ ਗਈ ਹੈ।
ਹਾਂਜੀ, ਇਹ ਜੀ ਨੀਰਜ ਵਰਮਾ ਜੀ ਜਿਹੜੀ ਸ਼ੋਭਾ ਯਾਤਰਾ ਨਿਕਾਲਦੇ ਨੇ, ਉਹ ਸ਼ੋਭਾ ਯਾਤਰਾ ਸਾਡੇ ਚੌੜੇ ਬਾਜ਼ਾਰ 'ਚ ਹਰ ਸਾਲ ਨਿਕਲਦੀ ਹੈ। ਤਕਰੀਬਨ ਕਾਫੀ ਸਮਾਂ ਤੋਂ, ਦਸ ਪੰਦਰਾਂ ਸਾਲ ਤੋਂ ਤਕਰੀਬਨ ਨਿਕਲਦੀ ਪਈ ਹੈ ਔਰ ਹਰ ਸਾਲ ਹੀ ਛੱਪਨ ਭੋਗ ਦਾ ਘੰਟਾ ਦਾ ਚੌਂਕ 'ਚ ਲੱਗਦਾ ਹੈ। ਉਹ ਜਿਹੜਾ ਨਜ਼ਾਰਾ ਯਾਨੀ ਕਿ ਵੇਖਣ ਵਾਲਾ ਹੁੰਦਾ ਹੈ ਔਰ ਆਰਤੀ ਹੁੰਦੀ ਆ, ਨਜ਼ਾਰਾ ਦੇਖਣ ਵਾਲਾ ਹੁੰਦਾ ਹੈ, ਛੱਪਨ ਭੋਗ ਲੱਗਦਾ ਹੈ ਔਰ ਬਹੁਤ ਹੀ ਜ਼ਿਆਦਾ ਉੱਥੇ ਯਾਨੀ ਕਿ ਛੱਪਨ ਭੋਗ ਦੇ ਦਰਸ਼ਨ ਕਰਨ ਲਈ ਬੜੇ ਲੋਕੀ ਆਉਂਦੇ।
ਬਿਲਕੁਲ। ਅੱਛਾ, ਬੜੇ ਲੋਕ ਆ ਰਹੇ ਆ, ਮੈਂ ਦੇਖ ਰਿਹਾ ਸਜਾਵਟ ਇੰਨੀ ਅੱਛੀ ਹੈ ਕਿ ਗ੍ਰਾਹਕ ਵੀ ਲੁ- ਰੁਕ ਰੁਕ ਕੇ ਦੇਖ ਰਹੇ ਆ ਜਾਂ ਜਿਹੜੇ ਬਾਜ਼ਾਰ ਚ ਆਏ ਹੋਏ ਲੋਕ ਹੈ, ਉਹ ਵੀ ਖੜ ਖੜ ਕੇ ਦਰਸ਼ਨ ਕਰ ਰਹੇ ਹੈ।
ਹਾਂਜੀ, ਜਿਹੜੀ ਸਜਾਵਟ ਹੈ ਜੀ, ਉਹ ਸਜਾਵਟ ਐਕਸਟਰਾ ਆਰਡੀਨਰੀ ਹੁੰਦੀ ਹੈ। ਜਿਹੜੀ ਇਹਦੀ ਸਜਾਵਟ ਹੈ ਨਾ, ਉਹ ਕਰਨ ਦੇ ਲਈ ਇੱਕ ਬਰਨਾਲਾ ਤੋਂ ਪਾਰਟੀ ਆਉਂਦੀ ਹੈ ਲਾਈਟ ਵਾਲੀ ਔਰ ਹਰ ਸਾਲ ਉਹੀ ਲਾਈਟ ਕਰਦੀ ਹੈ ਔਰ ਹਰ ਸਾਲ ਡਿਫਰੈਂਟ ਸਟਾਈਲ ਨਾਲ ਕਰਦੀ ਹੈ ਕਿ ਜਿਹੜੀ ਦੇਖਣ ਵਾਲੀ ਹੁੰਦੀ ਹੈ।
ਹਾਂ।
ਜਿਹੜਾ ਦੇਖਦਾ ਇੱਕ ਵਾਰੀ ਰੁਕ ਕੇ ਜ਼ਰੂਰ ਲਾਈਟ ਨੂੰ ਵੇਖ ਕੇ ਜਾਊਗਾ ਔਰ ਜਦੋਂ ਜਗੂਗੀ ਲਾਈਟ ਨਾ, ਤੁਸੀਂ ਦੇਖੋਗੇ ਵਾਕਈ ਯਾਨੀ ਕਿ ਜੰਨਤ ਦਾ ਨਜ਼ਾਰਾ ਇੱਥੇ ਲੁਧਿਆਣੇ 'ਚ ਆਏਗਾ।
ਭੋਲੇ ਦੀ ਬਰਾਤ ਲਈ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਤੇ ਨੇ, ਬਰਾਤੀ ਤਿਆਰ ਨੇ, ਹਰ ਹਰਸ਼ੋ ਉਲਾਸ ਹੈ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਖੂਬਸੂਰਤ ਜਿਹੜੇ ਅ, ਲੋਕ ਤਿਆਰੀਆਂ ਕਰ ਰਹੇ ਨੇ, ਕਿੰਨਾ ਇੱਥੇ ਖਾਸ ਪ੍ਰਬੰਧ ਕੀਤਾ ਗਿਆ ਹੈ। ਭੋਲੇ ਬਾਬਾ ਲਈ ਤਿਆਰ ਹੋ ਜੀ, ਬਰਾਤ ਆ ਰਹੀ ਹੈ।
ਹਾਂਜੀ, ਪੂਰੇ ਗੱਜ ਵੱਜ ਕੇ ਪੂਰਾ ਫਾਗਣ ਦਾ ਮਹੀਨਾ ਸ਼ੁਰੂ ਹੁੰਦੇ ਹੀ ਭੋਲੇਨਾਥ ਦੇ ਭਗਤ ਜਿੰਨੇ ਵੀ ਹੁੰਦੇ, ਬਰਾਤੀ ਸਭੀ ਗੱਜ ਵੱਜ ਕੇ ਤਿਆਰ ਹੋ ਜਾਂਦੇ हैं।
ਅੱਛਾ, ਇਹ ਇਸ ਦਿਨ ਪਰਵ ਦੀ ਅਗਰ ਆਪਾਂ ਗੱਲ ਕਰੀਏ ਤਾਂ ਖਾਸ ਗਾਇਨ ਜਿਹੜਾ ਇੱਕ ਹੁੰਦਾ, ਉਹ ਅਗਰ ਤੁਸੀਂ
गान तो उन्हें गाया है। ये जंगम जो परंपरा चली हुई है, ये हमारा जो स्वरूप है, ये शिव की ही गाथा गाते हैं। आदि अनादि से लेकर सतयुग, त्रेता, द्वापर, कलयुग, ये चारों युगों की गल्लां का वृत्तांत करते हैं और भगवान शिव जैसे सतयुग से चले आ रहे हैं, ऐसे जंगम भी इनके साथ साथ इसका शिव गुणगान करते हैं।
अच्छा, शिव गुणगान में खास बाबा भोले की बारात को लेकर कौन से गायन है?
बारात से लेकर तो जैसे कि बारात में सभी गज बज के तैयार होते हैं, ऐसे ही सतयुग के अंदर तैंतीस करोड़ देवी देवता भगवान शंकर की बारात में विराजमान हुए थे। जैसे कि सबसे पहले कौन? प्रथम पवन भवारू आते हैं, इंद्र के छड़कारू आते हैं, धरती मात गलीचा आती है, दल बादल दो तंबू आते हैं, चांद सूरज दो दीपक आते हैं, आसी नदी नवासी झरना, लग्या समुंदर शिव के शरणा, चलो शिवों दा कारज करना।
बिल्कुल।
सभी देवी देवता भगवान शंकर की बारात में विराजमान
कहते हैं भोले की बारात में तो भूत प्रेत और ये सब
प्रेत, देवी देव दानव सब राक्षस किन्नर सभी होते हैं इसके बारात।
सभी होते हैं, है ना? अच्छा, भोले बाबा के लिए कोई एक गायन अगर आप
अब कहें तो अभी करे तो
कोई भी छोटा सा।
हाजिर बाबा काली भगत जी। महादेव भंडार भरेंगे,
महादेव भंडार भरेंगे, भंडार भरेंगे, बड़े हैं, पार्वती है, हनुमान बड़े हैं, बड़े हैं, बद्रीनाथ के बद्रीनाथ के राम भजेंगे, शंकर के नाम ने भजो राम शंकर के नाम ने, पार उतर गए, ये पार उतर गए, फल देवे महादेव लहरी मैं।
महादेव देव और देवन में महादेव है मयो में माई पार जो जन में हनुमान है ताकत में हनुमान ऊंचे पर्वत के ऊंचे पर्वत बद्रीनाथ जहाँ पंजे वगैरह हरे बजो राम जय करके नाम शिव शिव रट के पहाड़ हे हरि हर रट के पहाड़ तेरे मुंह मांगे फल देवे बम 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 बोले।
क्या बात ਹੈ, ਕਿਉਂਕਿ ਭੋਲੇ ਬਾਬਾ ਦੀ ਬਰਾਤ ਹੈ, ਧੂਮ-ਧਾਮ ਨਾਲ ਨਿਕਲਣੀ ਚਾਹੀਦੀ ਹੈ। ਹਰ ਹਰ ਮਹਾਦੇਵ, ਬੰਮ ਬੰਮ ਭੋਲੇ ਦੇ ਜੈਕਾਰੇ ਲੱਗਦੇ ਹੋਏ ਨਜ਼ਰ ਆਣਗੇ। ਔਰ ਲੋਕ ਕਿੰਨੇ ਕੁ ਉਤਸ਼ਾਹਿਤ ਹੈ ਇੱਥੇ ਤੁਸੀਂ ਦੇਖ ਸਕਦੇ ਹੋ, ਭੰਗੜੇ ਪੈਂਦੇ ਹੋਏ, ਡਾਂਸ ਹੁੰਦੇ ਹੋਏ ਦਿਖਾਈ ਦੇ ਰਹੇ ਹੈ, ਨੱਚਦੇ ਹੋਏ ਦਿਖਾਈ ਦੇ ਰਹੇ ਹੈ। ਭੋਲੇ ਬਾਬਾ ਦੀ ਬਰਾਤ।
भोले बाबा की बारात, भोले बाबा की बारात है आज।
क्या बात है,
क्या बात है, बाजार बहुत सुंदर लग रहा है। हाँ, अब बड़ा नशा है भोलेनाथ का।
उत्साह है पूरा। क्या बात,
भोलेनाथ जय बम बम भोले।
ਬੰਮ ਬੰਮ ਭੋਲੇ। ਭੋਲੇ ਬਾਬਾ ਦੀ ਬਰਾਤ ਆਣੀ ਹੈ ਤੇ ਬਰਾਤੀ ਕਿੱਦਾਂ ਖੁਸ਼ ਨਾ ਹੋਣਗੇ, ਤੁਸੀਂ ਆਪ ਸੋਚ ਸਕਦੇ ਹੋ। ਸੀਟੀਆਂ ਵੱਜ ਰਹੀਆਂ ਨੇ, ਅਬ ਜਾ ਕੇ ਦਿਖਾ ਦਿਓ ਇੱਕ ਵਾਰ। ਇਹ ਉਤਸ਼ਾਹ ਹੈ ਬਾਜ਼ਾਰ ਦੇ ਵਿੱਚ ਔਰ ਹਰ ਪਾਸੇ ਤੁਹਾਨੂੰ ਲੜੀਆਂ, ਲਾਈਟਿੰਗ, ਇਹ ਰਾਤ ਦਾ ਨਜ਼ਾਰਾ ਤੁਹਾਨੂੰ ਵੱਖਰਾ ਹੀ ਦਿਖਾਈ ਦੇਗਾ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live।